دوستو، اک ਗੱਲ ਮੈਂ ਤੁਹਾਨੂੰ ਦੱਸਦਾ ਵਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ। I hope ਤੁਸੀਂ ਸਭ ਠੀਕ ਹੋਵੋਗੇ। ਔਰ ਅੱਜ ਤਰੀਕ 14, 8ਵਾਂ ਮਹੀਨਾ 2025, ਦਿਨ ਸ਼ਾਇਦ ਵੀਰਵਾਰ ਜਾਂ ਬੁੱਧਵਾਰ ਹੈ। ਗੱਲ ਦੋਸਤੋ ਐਂ, ਮੈਂ ਸਵੇਰੇ ਸਵੇਰੇ ਜਦੋਂ ਆਪਣੀ ਸ਼ਾਪ 'ਤੇ ਆਇਆ ਤੇ ਦਿਮਾਗ 'ਚ ਇੱਕ ਗੱਲ ਆਈ, ਜ਼ਿਹਨ 'ਚ ਜਦੋਂ ਗੱਲਾਂ ਬੰਦੇ ਦੇ ਆ ਜਾਂਦੀਆਂ ਕਈ ਵਾਰ, ਪ੍ਰਗਟ ਕਰਨਾ ਚਾਹੁੰਦਾ ਤੇ ਮੈਂ ਕਰ ਰਿਹਾ ਵਾਂ। ਦੋਸਤੋ, ਆਹ ਆਪਣੀ ਸ਼ਾਪ ਆ, ਨਾਲ ਕਿਸੇ ਦੀ ਸ਼ਾਪ ਘਰ ਦੇ ਵਿੱਚ ਹੀ ਆ ਤੇ ਆਪਣੀ ਪਿੰਡ ਦੇ ਵਿੱਚ ਆ। ਤੇ ਜਦੋਂ ਕਿ ਅਸੀਂ ਜਦੋਂ ਆਉਣਾ ਹੁੰਦਾ ਸ਼ਾਪ 'ਤੇ, ਤੇ ਅਸੀਂ ਪਹੁੰਚ ਜਾਂਦੇ ਹਾਂ, ਮਤਲਬ ਕੋਈ ਸਾਨੂੰ ਜ਼ਿਆਦਾ ਖੱਜਲ ਖੁਆਰੀ ਨਹੀਂ ਕਰਨੀ ਪੈਂਦੀ। ਔਰ ਜੋ ਸੱਚ ਹੈ ਉਹੀ ਬਿਆਨ ਕਰਾਂਗੇ ਤੁਹਾਡੇ ਸਾਹਮਣੇ। ਤੇ ਆਹ ਮਾਹੌਲ ਹੈ ਅੱਜ ਸਵੇਰੇ ਸਵੇਰੇ ਦਾ, 9:15, 9:30 ਦਾ ਟਾਈਮ ਹੈ, ਠੀਕ ਹੈ। ਤੇ ਆਹ ਸਾਡਾ ਪਿੰਡ ਆ, ਸਾਹਮਣੇ ਗੁਰਦੁਆਰਾ ਸਾਹਿਬ। ਤੇ ਮੈਂ ਗੱਲ ਇਹ ਕਰਨੀ ਚਾਹੁੰਦਾ ਸੀ, ਜਿਵੇਂ ਆਹ ਨਾਲ ਦੀ ਦੁਕਾਨ ਆ, ਇੱਕ ਛੱਡ ਕੇ ਦੂਸਰੀ ਨਾਈ ਦੀ ਆ, ਉਸ ਤੋਂ ਬਾਅਦ ਜਿਹੜੀ ਤੀਸਰੀ ਦੁਕਾਨ ਹੈ ਉਹ ਹੈਗੀ ਫਾਸਟ ਫੂਡ ਦੀ। ਤੇ ਗੱਲ ਐਂ ਸੀ, ਮੈਂ ਤਿੰਨਾਂ ਦਾ ਹੀ ਤੁਹਾਨੂੰ ਦੱਸਣਾ ਵੀ ਕੀ ਮੈਟਰ ਹੈ। ਇੱਕ ਉਹ ਬੰਦਾ, ਤਿੰਨੇ ਅਸੀਂ ਚਲੋ ਸਾਡੀ ਵਧੀਆ ਬਣਦੀ ਹੈ, ਯਾਰ ਦੋਸਤ ਵੀ ਹਾਂ। ਤੇ ਗੱਲ ਐਂ, ਮੈਂ ਦੁਕਾਨ 'ਤੇ ਸਵੇਰੇ ਸਵੇਰੇ ਪਹੁੰਚ ਆਇਆ ਕਿਵੇਂ ਨਾ ਕਿਵੇਂ ਕਰਕੇ, ਕਿਉਂਕਿ ਪਿੰਡ 'ਚ ਦੁਕਾਨ ਪੈਂਦੀ ਹੈ ਤੇ ਆਪਣੇ ਕੋਲੇ ਹੁਣ ਮੀਂਹ ਕਰਕੇ ਕੋਈ ਗਾਹਕ ਨਹੀਂ ਆ ਰਿਹਾ, ਠੀਕ ਹੈ, ਚਲੋ ਹੌਲੀ ਹੌਲੀ ਆ ਜਾਣਗੇ। ਤੇ ਸੈਕੰਡ ਪਰਸਨ ਜਿਹੜਾ ਨਾਈ ਆ, ਉਹ ਗਿਆ ਹੋਇਆ ਫਿਰੋਜ਼ਪੁਰ ਅੱਜ ਤੋਂ 2-3 ਦਿਨ ਪਹਿਲਾਂ। ਤੇ ਉਹਨੂੰ ਕੱਲ੍ਹ ਵੀ ਕਿਹਾ ਤੂੰ ਆ ਜਾ, ਆ ਜਾ, ਅੱਜ ਮੀਂਹ ਸ਼ੁਰੂ ਹੋਇਆ ਤੇ ਉੱਥੋਂ ਤੁਰ ਪਿਆ ਤੇ ਹੁਣ ਰਾਹ ਵਿਚਾਲੇ ਫਸਿਆ ਹੋਇਆ ਕੋਟ ਈਸੇ ਖਾਂ। ਉਹ ਹੁਣ ਦੇਖੋ ਕਿੱਦਾਂ ਆਊਗਾ, ਪੈ ਗਈ ਮਜਬੂਰੀ। ਸਮਾਂ ਨਿਰਧਾਰਤ ਨਹੀਂ ਕਰ ਪਾਇਆ ਵੀ ਕਦੋਂ ਆਉਣਾ, ਕਦੋਂ ਜਾਣਾ। ਹੁਣ ਲੇਖਾਂ 'ਚ ਲਿਖਿਆ ਹੋਇਆ, ਕੀ ਕੀਤਾ ਹੋਇਆ, ਪਰਮਾਤਮਾ ਜਾਣਦਾ। ਹੁਣ ਨੰਬਰ 3 'ਤੇ ਜਿਹੜਾ ਫਾਸਟ ਫੂਡ ਵਾਲਾ ਬੰਦਾ ਵਾ, ਉਹਦਾ ਪਿੰਡ ਨਾਲ ਇੱਥੋਂ 2 ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਉਹ ਹੁਣ ਬਾਰਿਸ਼ ਵਿੱਚ ਉਹ ਵੀ ਨਹੀਂ ਆ ਸਕਦਾ, ਕਿਉਂਕਿ ਉਹਨੇ ਆਪਣਾ ਜਿਹੜਾ ਸਿਸਟਮ ਬਣਾਇਆ ਉਹਨੂੰ ਲੈ ਕੇ ਆਉਣਾ ਹੁੰਦਾ ਵਾ। ਤੇ ਉਹ ਹਜੇ ਸ਼ਾਇਦ ਤੁਰਿਆ ਕਿ ਨਹੀਂ ਤੁਰਿਆ। ਤੇ ਚਲੋ ਦੇਖੋ, ਉਹ ਵੀ ਆ ਜਾਊਗਾ।
ਤੇ ਹੁਣ ਸਥਿਤੀ ਇੱਥੋਂ ਪਤਾ ਲੱਗਦੀ ਆ ਕਿ ਨਾਈ ਫਸ ਗਿਆ ਕੋਟ ਈਸੇ ਖਾਂ ਬਾਰਿਸ਼ ਕਰਕੇ, ਤੇ ਫਾਸਟ ਫੂਡ ਵਾਲਾ ਵੀ ਬਾਰਿਸ਼ ਕਰਕੇ ਫਸ ਗਿਆ। ਉਹ ਵੀ ਹੁਣ ਬਾਰਿਸ਼ ਰੁਕੂਗੀ ਤੇ ਆਊਗਾ। ਦੇਖੋ ਆਊਗਾ ਕਿ ਨਹੀਂ ਆਊਗਾ, ਬਾਰਿਸ਼ 'ਤੇ ਡਿਪੈਂਡ ਕਰਦਾ ਵਾ। ਤੇ ਮੈਂ ਆ ਗਿਆ, ਹੁਣ ਕੋਈ ਗਾਹਕ ਨਹੀਂ ਆ ਰਿਹਾ। ਤੇ ਬਾਕੀ ਸਕੂਲੀ ਬੱਚੇ ਵੀ ਘੁੰਮ ਰਹੇ ਇੱਥੇ। ਤੇ ਤੁਸੀਂ ਵੀ ਦੱਸੋ ਦੋਸਤੋ, ਤੁਹਾਡੇ ਵੱਲ ਮੌਸਮ ਕਿਸ ਤਰ੍ਹਾਂ ਦਾ ਵਾ? ਬਾਰਿਸ਼ ਅਚਾਨਕ ਹੀ ਪੈ ਰਹੀ ਆ ਤੇ ਕਿਤੇ ਕਿਤੇ ਗਰਮੀ ਹੋ ਜਾਂਦੀ ਆ, ਕਿਤੇ ਕਿਤੇ ਵਧੀਆ ਮੌਸਮ ਠੰਡਾ ਹੋ ਜਾਂਦਾ ਵਾ। ਤੁਸੀਂ ਵੀ ਦੋਸਤੋ ਆਪਣੇ ਵਿਊਜ਼ ਦੇਣਾ ਕਮੈਂਟਸ ਦੇ ਦੌਰਾਨ। ਤੇ ਬਾਕੀ ਸਮਾਜ 'ਚ ਜੋ ਹੋ ਰਿਹਾ, ਵਿਚਰ ਰਿਹਾ, ਮੈਂ ਆਪਣੇ ਭਾਵ ਪ੍ਰਗਟ ਕੀਤੇ ਨੇ। ਤੇ ਬੱਚੇ ਦੇਖੋ ਸਕੂਲੇ ਜਾ ਰਹੇ ਨੇ ਛੋਟੇ ਛੋਟੇ। ਅੱਜ ਲੇਟ ਹੋ ਗਏ?
ਨਹੀਂ।
ਹੈਂ?
ਸੈਂਡਲ ਹੈਗੇ ਨੇ।
ਸੈਂਡਲ ਨਹੀਂ ਹੈਗੇ ਪੁੱਤ।
ਚੱਲੇ ਨੇ ਕੱਪੜੇ ਪਾ ਕੇ।
ਓਏ, ਬੇਇੱਜ਼ਤੀ ਨਹੀਂ ਹੁੰਦੀ ਪੁੱਤ, ਸਕੂਲ ਤਾਂ ਜਾਣਾ ਹੀ ਆ। ਚੱਲ ਬਾਰਿਸ਼ ਰੁਕ ਗਈ ਆ।
ਬੇਇੱਜ਼ਤੀ ਨਹੀਂ, ਉਹ ਵੇਖੋ ਪਹਿਲਾਂ। ਇਹ ਵਰਦੀਆਂ ਪਾ
ਸਾਡੀ ਕਲਾਸ।
ਕਿੱਥੇ?
ਆ ਸਾਡੀ ਕਲਾਸ ਸਮਝੋ ਵਿੱਚ ਵਰਦੀਆਂ ਪਾ ਕੇ ਨੇ। ਹਾਂ, ਮੈਨੂੰ ਨਹੀਂ ਦਾ।
ਚਲੋ ਠੀਕ ਹੈ ਦੋਸਤੋ, ਮਿਲਾਂਗੇ ਹੁਣ ਤੁਹਾਨੂੰ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।